ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਮਿੱਤਰ ਬੰਤ ਸਿੰਘ ਜੀ, ਉਹਨਾਂ ਨੇ ਦੋ ਕੁ ਸ਼ੇਰ ਮੇਰਾ ਖਿਆਲ ਹੈ ਗਜ਼ਲ ਦੇ ਸੁਣੇ ਸੀ।
ਹਾਂਜੀ।
ਤੇ ਉਹ ਬਹੁਤ ਪ੍ਰਭਾਵਿਤ ਹੋਏ ਨੇ ਉਸ ਤੋਂ। ਉਹਨਾਂ ਨੇ ਫਰਮਾਇਸ਼ ਕੀਤੀ ਹੈ ਵੀ ਇਹ ਪੂਰੀ ਦੀ ਪੂਰੀ ਸਾਨੂੰ ਗਾ ਕੇ ਰਿਕਾਰਡ ਕਰਕੇ ਭੇਜੋ। ਹਾਂਜੀ, ਹਾਂ।
ਅਮਰੀਕਾ 'ਚ ਭੇਜਣੀ ਹੈ।
ਤੇ ਅਮਰੀਕਾ ਦੇ ਵਿੱਚ ਨੇ ਉਹ, ਮੇਰੇ ਨਾਲ ਗੱਲ ਵੀ ਕੀਤੀ ਹੈ ਉਹਨਾਂ ਨੇ ਇਹਨਾਂ ਤੋਂ ਨੰਬਰ ਲੈ ਕੇ, ਸੇਖੋਂ ਸਾਹਿਬ ਤੋਂ। ਤੇ ਬੜੇ ਮਿਲਣਸਾਰ ਹਸਮੁਖ ਮਿੱਤਰ ਨੇ ਉਹ। ਉੱਥੇ ਵੈਸੇ ਚਲਾਉਂਦੇ ਤਾਂ ਉਹ ਟਰਾਲਾ ਨੇ, ਤੇ ਉਹ ਕਹਿੰਦੇ ਸਾਨੂੰ ਗਾਉਣ ਦਾ ਸ਼ੌਕ ਹੈ। ਤੇ ਉੱਥੇ ਰੇਡੀਓ ਤੇ ਜਦੋਂ ਉਹ ਪ੍ਰੋਗਰਾਮ ਕਰਦੇ ਨੇ ਨਾ, ਜਾਂਦੇ ਨੇ, ਪੇਸ਼ ਕਰਦੇ ਨੇ, ਉਹ ਕਹਿੰਦੇ ਅਸੀਂ ਫਿਰ ਉੱਥੇ ਬੋਲਾਂਗੇ। ਦੇਖੋ ਕਿੱਡੀ ਦਿਲਚਸਪੀ ਹੈ। ਹਾਂਜੀ, ਲਓ ਪੇਸ਼ ਕਰਨ ਲੱਗੇ ਹਾਂ। ਜਿੱਥੇ ਨਾ ਦਿਲਦਾਰ ਤਾਂ ਉੱਥੇ ਕੀ ਜਾਣਾ, ਜਿੱਥੇ ਨਾ ਸਤਿਕਾਰ ਤਾਂ ਉੱਥੇ ਕੀ ਜਾਣਾ। ਉਹ ਜਿੱਥੇ ਨਾ ਦਿਲਦਾਰ ਤਾਂ ਉੱਥੇ ਕੀ ਜਾਣਾ, ਜਿੱਥੇ ਨਾ ਦਿਲਦਾਰ ਤਾਂ ਉੱਥੇ ਕੀ ਜਾਣਾ, ਜਿੱਥੇ ਨਾ ਸਤਿਕਾਰ ਤਾਂ ਉੱਥੇ ਕੀ ਜਾਣਾ, ਉੱਥੇ ਕੀ ਜਾਣਾ। ਓ ਮੂੰਹ ਦੇ ਉੱਤੇ ਮਿੱਠੇ ਪੋਚੇ ਮਾਰਨ ਜੋ, ਢਿੱਡ ਵਿੱਚ ਰੱਖਣ ਖਾਰ ਤਾਂ ਉੱਥੇ ਕੀ ਜਾਣਾ। ਓ ਬੂਹੇ ਤੇ ਜਾ ਕੇ ਦਸਤਕ ਦੇਈਏ ਨਾ, ਜੋ ਬੂਹਾ ਬਦਕਾਰ ਤਾਂ ਉੱਥੇ ਕੀ ਜਾਣਾ, ਉੱਥੇ ਕੀ ਜਾਣਾ। ਓ ਸੱਜਣ ਨਾਲ ਬਹਿ ਕੇ ਖਾਣਾ ਖਾਈਏ ਨਾ, ਕਰਦਾ ਜਿਹੜਾ ਮਾਰ ਤਾਂ ਉੱਥੇ ਕੀ ਜਾਣਾ। ਉਹ ਕਰਕੇ ਕੌਲ ਕਰਾਰ ਜੋ ਵਕਤ ਤੇ ਆਵੇ ਨਾ, ਹਾਏ, ਕਰਕੇ ਕੌਲ ਕਰਾਰ ਜੋ ਵਕਤ ਤੇ ਆਵੇ ਨਾ, ਉਹ ਹੈ ਯਾਰ ਗੱਦਾਰ ਤਾਂ ਉੱਥੇ ਕੀ ਜਾਣਾ, ਉੱਥੇ ਕੀ ਜਾਣਾ। ਉਹਨਾਂ ਨਾਲ ਕੀ ਰਿਸ਼ਤੇ ਨਾਤੇ ਪਾਉਣੇ ਨੇ, ਜਿਨ੍ਹਾਂ ਵਿੱਚ ਹੰਕਾਰ, ਤਾਂ ਓਥੇ ਕੀ ਜਾਣਾ। ਉਹ ਜਿੱਥੇ ਬਹਿ ਕੇ ਨਾਮ ਖੁਦਾ ਦਾ ਵੇਚ ਰਹੇ, ਜਿੱਥੇ ਬਹਿ ਕੇ ਨਾਮ ਖੁਦਾ ਦਾ ਵੇਚ ਰਹੇ ਧਰਮ ਦੇ ਠੇਕੇਦਾਰ, ਤਾਂ ਓਥੇ ਕੀ ਜਾਣਾ, ਓਥੇ ਕੀ ਜਾਣਾ। ਉਹ ਕਦੇ ਕਦਾਈਂ ਜਿੱਥੇ ਅੱਲਾ ਵਸਦਾ ਸੀ, ਅੱਜ ਵਸਦੇ ਲੋਕ ਲਾਚਾਰ, ਤਾਂ ਓਥੇ ਕੀ ਜਾਣਾ। ਉਹ ਜਿੱਥੇ ਪਰਖ ਨਾ ਹੋਵੇ ਚੰਗੇ ਮਾੜੇ ਦੀ, ਮਤਲਬ ਦਾ ਸੰਸਾਰ, ਤਾਂ ਓਥੇ ਕੀ ਜਾਣਾ, ਓਥੇ ਕੀ ਜਾਣਾ। ਉਹ ਜਿੱਥੇ ਨਾ ਕੋਈ ਬੋਲੇ ਬੋਲ ਪੰਜਾਬੀ ਦੇ, ਗੰਧਲਾ ਸੱਭਿਆਚਾਰ, ਤਾਂ ਓਥੇ ਕੀ ਜਾਣਾ। ਜਿਹੜੇ ਘਰ ਵਿੱਚ ਚੱਲਦੀ ਨਾਰ ਕੁਲੱਛਣੀ ਦੀ, ਜਿਹੜੇ ਘਰ ਵਿੱਚ ਚੱਲਦੀ ਨਾਰ ਕੁਚੱਜੀ ਦੀ, ਵਸਦਾ ਨਹੀਂ ਘਰ ਬਾਰ, ਤਾਂ ਓਥੇ ਕੀ ਜਾਣਾ, ਓਥੇ ਕੀ ਜਾਣਾ। ਓਥੇ ਜਾ ਕੇ ਬਹਿ ਕੇ ਦੋ ਘੁੱਟ ਕੀ ਪੀਣੀ, ਜਿੱਥੇ ਪੀਣ ਗਵਾਰ, ਤਾਂ ਓਥੇ ਕੀ ਜਾਣਾ। ਸੋਹਲ ਧਨੌਲੇ ਵਾਲਾ ਦਰ ਦਰ ਭਟਕ ਰਿਹਾ, ਕੋਈ ਨਾ ਸੁਣੇ ਪੁਕਾਰ, ਤਾਂ ਓਥੇ ਕੀ ਜਾਣਾ, ਓਥੇ ਕੀ ਜਾਣਾ। ਜਿੱਥੇ ਨਾ ਦਿਲਦਾਰ, ਤਾਂ ਓਥੇ ਕੀ ਜਾਣਾ, ਜਿੱਥੇ ਨਾ ਸਤਿਕਾਰ, ਤਾਂ ਓਥੇ ਕੀ ਜਾਣਾ, ਓਥੇ ਕੀ ਜਾਣਾ। ਧੰਨਵਾਦ।